ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਪੰਜਾਬ ਵਾਲੇ ਭੈਣ ਭਰਾਵਾਂ ਨੂੰ। ਅੱਜ ਤੁਹਾਨੂੰ ਵਲੌਗ ਦਿਖਾਉਂਦੇ ਆ ਫੇਸਬੁੱਕ ਤੇ ਕਿ ਆ ਜਰਮਨ ਦਾ ਇੱਕ ਏਰੀਆ ਜਿੱਥੇ ਕਿਸਾਨਾਂ ਦੇ ਘਰ ਆ ਤੇ ਕਿਸਾਨਾਂ ਦੇ ਖੇਤ ਆ ਤੇ ਜਿੱਥੇ ਕਿਸਾਨਾਂ ਦੀਆਂ ਗਾਵਾਂ ਚੁਗਣ ਡਈਆਂ। ਬਹੁਤ ਹੀ ਪਿਆਰਾ ਵਿਊ ਆ। ਆ ਜੰਗਲ ਤੁਸੀਂ ਦੇਖ ਸਕਦੇ ਆ ਤੇ ਇੱਥੇ ਵੇਖ ਲਓ ਵੀ ਕੋਈ ਇਹਨਾਂ ਖੇਤੀ ਨਹੀਂ ਕਰਨੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਆਪਣੀਆਂ ਗਾਵਾਂ ਚੁਗਾਉਣ ਡੇ ਆ ਥੱਲੇ। ਤੇ ਤੁਹਾਨੂੰ ਉੱਥੇ ਖਿਲਾਰ ਕੇ ਸਾਰੀ ਵੀਡੀਓ ਦਿਖਾਉਣਾ ਵਾ ਤੇ ਵੇਖਿਓ, ਆਨੰਦ ਕਰਿਓ ਤੇ ਨਾਲੇ ਦੱਸਿਓ ਬਾਈ ਕਿੱਥੋਂ ਕਿੱਥੋਂ ਵੀਡੀਓ ਵੇਖਣ ਡੇ ਆ ਤੇ ਕਿਵੇਂ ਦੀ ਅੱਜ ਦੀ ਵੀਡੀਓ ਲੱਗੀ। ਆਓ ਥੱਲੇ ਗਾਵਾਂ ਚੁਗਣ ਡੀਆਂ ਨੇ ਥੱਲੇ ਤੇ ਆਪਾਂ ਇੱਕ ਵਧੀਆ ਟਿਕਾਣੇ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਕਿੰਨਾ ਪਿਆਰਾ ਵਿਊ ਆ ਤੇ ਕਿੰਨਾ ਕੰਮ ਘੈਂਟ ਹੋਇਆ ਪਿਆ। ਆਓ ਦੇਖੋ ਥੱਲੇ। ਇਹ ਸਾਰੀ ਵੀਡੀਓ ਨੂੰ ਕੈਪਚਰ ਕਰਨ ਵਾਸਤੇ ਗੱਡੀ ਅਸੀਂ ਇੱਕ ਸਾਈਡ ਤੇ ਲਾਵਾਂਗੇ ਤੇ ਫਿਰ ਤੁਹਾਨੂੰ ਉਹ ਚੀਜ਼ ਦਿਖਾਵਾਂਗੇ ਕਿ ਵਾਕਿਆ ਹੀ ਕਿਸਾਨ ਕਿਸਾਨ ਹੀ ਨੇ। ਜਦੋਂ ਵੀ ਕੋਈ ਕੁਦਰਤੀ ਚੀਜ਼ ਵੇਖਣਾ ਤੇ ਸੋਚਦਾ ਹੁੰਦਾ ਕਿ ਆਪਣੇ ਭਰਾਵਾਂ ਨੂੰ ਉਹ ਚੀਜ਼ਾਂ ਦਿਖਾ ਲਈਆਂ ਜਾਣ ਕਿ ਵਾਕਿਆ ਹੀ ਰੱਬ ਨੇ ਕੁਦਰਤ ਸਾਜੀ ਆ। ਪਸ਼ੂ, ਪੰਛੀ, ਹਵਾ, ਜ਼ਮੀਨ, ਅਸਮਾਨ, ਇਹ ਸਾਰੇ ਕੁਦਰਤ ਦੇ ਹੱਥ ਆ। ਪਰ ਕੁਦਰਤੀ ਚੀਜ਼ਾਂ ਨੂੰ ਤੁਸੀਂ ਵੇਖਣ ਵਾਸਤੇ ਅੱਜ ਇਸ ਕੈਮਰੇ ਦੀ ਮਦਦ ਦੇ ਨਾਲ ਵੀਡੀਓ ਦਾ ਇੰਜੋਏ ਕਰ ਸਕਦੇ ਆ। ਵੇਖੋ ਸੂਰਜ ਆ, ਧਰਤੀ ਕਿੰਨੀ ਉੱਚੀ ਹੈ ਇੱਥੋਂ ਦੀ ਜਰਮਨ ਦੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਕਿ ਇਸ ਧਰਤੀ ਦੇ ਉੱਤੇ ਵੇਖੋ ਆ ਕਿਆ ਕੁਛ ਚੀਜ਼ਾਂ ਬਣੀਆਂ। ਆਓ ਦੇਖੋ ਤੁਸੀਂ, ਨਜ਼ਾਰੇ ਲੈ ਰਹੀਆਂ ਗਾਵਾਂ, ਕੁਇੰਟਲ ਕੁਇੰਟਲ ਦੁੱਧ ਦੇਣ ਵਾਲੀਆਂ ਤੇ ਪਿੱਛੇ ਹਰੇ ਭਰੇ ਜੰਗਲ ਆ। ਗਾਵਾਂ ਦੇ ਵੀ ਤਿੰਨ ਚਾਰ ਕਲਰ ਆ ਇੱਥੇ, ਇੱਕ ਕਾਲੀਆਂ, ਬਰਾਊਨ ਤੇ ਚਿੱਟੀਆਂ। ਤੇ ਮੇਰਾ ਖਿਆਲ ਆ ਇਹ ਪੰਜਾਹ ਤੋਂ ਸੱਠ ਤੱਕ ਗਾਵਾਂ ਹੈਗੀਆਂ ਆ। ਵੀ ਇੱਧਰ ਵੇਖ ਸਕਦੇ ਆ ਤੁਸੀਂ, ਰੋਡ ਫੁੱਲ ਚੱਲਣ ਡਿਆ, ਪਰ ਮੈਂ ਸੋਚਿਆ, ਮੈਂ ਕਿਹਾ ਇੱਕ ਉਹਨੇ ਸਾਈਡ ਤੇ ਇੱਕ ਲਾ ਕੇ ਨਾ ਗੱਡੀ ਤੇ ਫੇਰ ਹੀ ਵੀਡੀਓ ਦਿਖਾਉਂਦੇ ਆ ਕਿ ਜਿਹੜਾ ਆਨੰਦ ਆਵੇ ਬੰਦਿਆਂ ਨੂੰ, ਪੰਜਾਬ ਵਾਲੇ ਭੈਣ ਭਰਾਵਾਂ ਨੂੰ। ਆਹਾ ਹਾ, ਕੈਮਰਾ ਵੀ ਪੂਰੀ ਅੱਤ ਕਰਾਉਣ ਡਿਆ ਬਾਬੇ, ਉਹ ਵੀ ਪੂਰਾ ਐ ਪਹੁੰਚ ਗਿਆ ਸਿੱਟੇ ਤੇ ਕੈਮਰਾ ਵੀ। ਆ ਦੇਖਿਓ, ਕਿਹੜੇ ਪਿੰਡ ਤੋਂ ਵੀਡੀਓ ਵੇਖਣ ਡੇ ਆ, ਕਿੱਦਾਂ ਦੀ ਵੀਡੀਓ ਲੱਗਣ ਡਈ ਆ, ਚੈਨਲ ਨੂੰ ਫੋਲੋ ਲਾਈਕ ਜ਼ਰੂਰ ਕਰਿਓ। ਕਿ ਹਵਾ ਵੀ ਐ ਜਿੱਦਾਂ ਨਾ ਕਹਿੰਦੇ ਵੀ ਕੁਦਰਤੀ ਗੱਲਾਂ ਕਰਾਉਣ ਡਈ ਆ। ਵੇਖੋ ਕਿੱਡੇ ਕਿੱਡੇ ਘਣੇ ਜੰਗਲ ਆ, ਕਿੱਡੇ ਕਿੱਡੇ ਸੋਹਣੇ ਰੁੱਖ ਆ। ਤੇ ਇਹ ਤੁਹਾਨੂੰ ਦੱਸਣਾ ਸੀਗਾ ਇੱਕ, ਆਹ ਦੇਖੋ ਇਹ ਗਾਵਾਂ ਖੁੱਲ੍ਹੇਆਮ ਚੁਗਣ ਡੀਆਂ। ਆਹ ਇਹਨਾਂ ਦਾ ਖਾੜਾ, ਆਹ ਇਹਨਾਂ ਦਾ ਪਾਣੀ ਰੱਖਿਆ ਤੇ ਆਹ ਗੋਰਿਆਂ ਦਾ ਟੈਂਕਰ ਆ। ਤੇ ਆਹ ਦੇਖੋ ਕਣਕਾਂ ਪੱਕੀਆਂ ਹੋਈਆਂ, ਖੇਤ ਹਰੇ ਭਰੇ ਤੇ ਇੱਥੇ ਇਹਨਾਂ ਚੁਗਣ ਨੂੰ ਛੱਡੀਆਂ ਤੇ ਸ਼ਾਮੀ ਲੈ ਜਾਣੀਆਂ, ਫਿਰ ਇਹਨਾਂ ਦਾ ਦੁੱਧ ਵੇਚਦੇ ਆ। ਤੇ ਸਭ ਤੋਂ ਵੱਧ ਜਿਹੜਾ ਪੈਸਾ ਨਾ ਉਹ ਕਿਸਾਨੀ ਦੇ ਵਿੱਚ ਆ। ਸਭ ਤੋਂ ਵੱਧ ਜਿਹੜੀ ਕਮਾਈ ਆ ਨਾ ਉਹ ਕਿਸਾਨੀ ਦੇ ਵਿੱਚ ਆ। ਇਹ ਕਿਸਾਨ ਇੱਥੋਂ ਵਾਲੇ ਬਹੁਤ ਅਮੀਰ ਆ, ਵੱਡੇ ਵੱਡੇ ਤਿੰਨ ਤਿੰਨ ਕਰੋੜ ਦੇ ਟਰੈਕਟਰ ਉਹਨਾਂ ਦੇ ਕੋਲ, ਗੱਡੀਆਂ ਕੋਲ, ਹਰ ਚੀਜ਼ ਕੋਲ ਆ। ਥੋੜ੍ਹਾ ਜਿਹਾ ਅੱਗੇ ਜਾ ਕੇ ਤੁਹਾਨੂੰ ਦਿਖਾਉਣਾ ਵਿਊ। ਜਿਸ ਜਿੱਥੇ ਅਸੀਂ ਖੜ੍ਹੇ ਆ ਇੱਥੇ ਬਹੁਤ ਮੈਂ ਉਚਾਈ 'ਤੇ ਆ। ਤੇ ਆਹ ਦੇਖੋ ਇੱਕ ਲੂਣ ਵਾਲੀ ਪਹਾੜੀ ਆ, ਆਹੋ ਜਿਹੜੀ ਇੱਥੇ ਤਿੰਨ ਚਾਰ ਹਜ਼ਾਰ ਬੰਦਾ ਕੰਮ ਕਰਦਾ। ਜੇ ਹੁਣ ਗੱਲ ਕਰੀਏ ਜਰਮਨ ਦਾ, ਇਹ ਹੇਸਨ ਤਰੁੰਗਨ ਦਾ ਏਰੀਆ, ਜਦੋਂ ਭਾਰਤ ਪਾਕਿਸਤਾਨ ਵੱਖ ਹੋਏ ਸੀ ਨਾ, ਇਹ ਦੋ ਦੇਸ਼ ਉੱਨੀ ਸੌ ਉਨਾਨਵੇਂ ਨੱਬੇ 'ਚ ਇਕੱਠੇ ਹੋਏ, ਹੇਸਨ ਤੇ ਤਰੁੰਗਨ। ਇਸ ਟਾਈਮ ਮੈਂ ਬਾਰਡਰ 'ਤੇ ਹੀ ਆ। ਉਹ ਪਹਾੜ ਜਿਹੜੇ ਆ ਇਹ ਹੇਸਨ ਦੇ ਆ, ਆ ਜਿੱਥੇ ਮੈਂ ਖੜ੍ਹਾ ਇਹ ਤਰੁੰਗਨ ਆ। ਮੈਂ ਦਸਾਂ ਪੰਦਰਾਂ ਪਿੰਡਾਂ ਦੇ ਵਿੱਚੋਂ ਨਿਕਲ ਕੇ ਜਾਣਾ ਗੱਡੀ 'ਤੇ ਆਹ ਏਰੀਆ ਥਾਣੀ, ਤੇ ਇਹ ਵੀ ਤੁਹਾਨੂੰ ਦਿਖਾਵਾਂਗਾ। ਆਹ ਜਿਹੜਾ ਕੁਦਰਤੀ ਨਜ਼ਾਰਾ ਤੁਹਾਨੂੰ ਦਿਖਾ ਰਿਹਾ, ਇਹਦਾ ਆਨੰਦ ਮਾਣੋ ਪਹਿਲਾਂ ਤੁਸੀਂ। ਕੁਦਰਤੀ ਘਾਹ ਵਾ, ਸਿਆਲਾਂ ਵਿੱਚ ਬਰਫਾਂ ਪੈ ਜਾਂਦੀਆਂ ਤੇ ਇਹ ਗਾਵਾਂ ਦੇ ਮੁੜ ਕੇ ਅੰਦਰ ਤੜ ਜਾਣੀਆਂ, ਤੇ ਫਿਰ ਇਹਨਾਂ ਨੂੰ ਪੱਠਾ ਦੱਥਾ ਕਿੱਥੇ ਪਾਉਣਾ? ਇੱਥੇ ਕਿਹੜੀ ਚਰੀ ਆ, ਇੱਥੇ ਕਿਹੜਾ ਵੀ ਦੂਜਾ ਉਹ ਆ, ਰੱਬ ਤੁਹਾਡਾ ਭਲਾ ਕਰੇ ਬਰਸਣ ਆ। ਗਾਵਾਂ ਨੇ ਛੇ ਮਹੀਨੇ ਇੱਥੋਂ ਖਾਣਾ ਵਾ ਤੇ ਕੁਝ ਜਿਹੜਾ ਮੁੜ ਕੇ ਟਰੈਕਟਰਾਂ ਦੇ ਨਾਲ ਘਾਹ ਵੱਢ ਦਿੰਦੇ। ਆਹ ਘਾਹ ਵਾ ਸਾਰਾ ਤੜਾਂ ਵਾਲਾ ਘਾਹ, ਤੇ ਇਹਨੂੰ ਮੁੜ ਕੇ ਸਾਰਾ ਸਾਲ ਇਹਨੂੰ ਪਾਉਣਾ। ਆਓ ਕਿਸਾਨਾਂ ਦੇ ਡੇਰੇ ਵੇਖ ਲਓ, ਆਓ ਜ਼ਮੀਨਾਂ ਦੇਖ ਲਓ। ਤੇ ਇਹ ਆ ਜੀ ਜਰਮਨ। ਪੇਜ ਨੂੰ ਲਾਈਕ ਫੋਲੋ ਕਰੋਗੇ ਤੇ ਅੱਗੇ ਹੋਰ ਵੀ ਤੁਹਾਨੂੰ ਵੀਡੀਓ ਵੇਖਣ ਨੂੰ ਮਿਲਣਗੀਆਂ। ਡੇਅਰੀ ਫਾਰਮ ਡੈਨਮਾਰਕ ਦੇ ਵਧੀਆ ਮੰਨੇ ਗਏ ਆ, ਇਟਲੀ ਦੇ ਵਧੀਆ ਮੰਨੇ ਗਏ, ਸਪੇਨ ਦੇ ਮੰਨੇ ਗਏ ਆ। ਅਸੀਂ ਇਸ ਟਾਈਮ ਜਿੱਦਾਂ ਕਹਿ ਲਓ ਜਰਮਨ ਦੇ ਵਿੱਚ ਆ, ਫਿਰ ਜਰਮਨ ਦੀਆਂ ਤੁਹਾਨੂੰ ਇਹ ਚੀਜ਼ਾਂ ਦਿਖਾ ਰਹੇ ਆ ਵੀ ਕੁਦਰਤੀ ਕਿੱਥੇ ਕਿੱਥੇ ਕੁਦਰਤ ਨੇ ਕੀ ਬਣਾਇਆ ਬਣਾਏ ਆ। ਆਹ ਦੇਖੋ, ਆਹ ਟਰਾਲਾ ਵਾ ਜਿਹਦੇ ਵਿੱਚ ਪਾਣੀ ਲੈ ਕੇ ਆਉਂਦੇ ਆ। ਕੋਈ ਚਾਰ ਸੌ ਚਾਰ ਹਜ਼ਾਰ ਲੀਟਰ ਪਾਣੀ ਇਹ 'ਚ ਆਉਂਦਾ ਇਹਨਾਂ ਸੌ ਡੇਢ ਸੌ ਗਾਵਾਂ ਵਾਸਤੇ, ਉਹ ਤੇ ਬਕਾਇਦਾ ਲਿਖਿਆ ਵੀ ਹੋਇਆ। ਤੇ ਉਹ ਬਿਜਲੀ ਵਾਸਤੇ ਪੱਖੇ ਵੀ ਲਾਏ ਇਹਨਾਂ ਨੇ। ਆਹ ਦੇਖੋ ਬਿਜਲੀ ਬਣਾਉਣ ਡੇ ਆ। ਤੁਸੀਂ ਇਹ ਵੇਖਿਓ ਕਿ ਘੱਟ ਨਹੀਂ ਗੇ, ਪਿੰਡ ਵੀ ਘੈਂਟ ਆ। ਤੇ ਮੇਰੇ ਵਰਗਾ ਪੇਂਡੂ ਜਦੋਂ ਇਹ ਚੀਜ਼ਾਂ ਦਿਖਾਲਦਾ ਤੇ ਪੰਜਾਬ ਵਾਲਿਆਂ ਨੂੰ ਬਹੁਤ ਚੀਜ਼ਾਂ ਵਧੀਆ ਲੱਗਦੀਆਂ ਕਿ ਵਾਕਿਆ ਯਾਰ ਕਿਤੇ ਜੰਮਣ ਜਰਮਨ ਘੁੰਮਣ ਫਿਰਨ ਗਏ ਤੇ ਆਹ ਚੀਜ਼ਾਂ ਜ਼ਰੂਰ ਵੇਖਾਂਗੇ। ਇਹ ਚੈਨਲਾਂ ਵਾਲੇ, ਫਿਲਮਾਂ ਵਾਲੇ ਇੱਥੋਂ ਕੈਪਚਰ ਕਰਕੇ ਲੈ ਜਾਂਦੇ, ਲੱਖਾਂ ਰੁਪਈਆ ਕਮਾ ਲੈਂਦੇ ਆ। ਤੇ ਅਸੀਂ ਆਪਣੀ ਗੱਲ ਕਰਨੀ ਆ ਪੰਜਾਬੀ ਦੇ ਵਿੱਚ, ਆਪਣੇ ਪਿੰਡਾਂ ਦੀਆਂ ਗੱਲਾਂ, ਆਪਣੇ ਸ਼ਹਿਰਾਂ, ਆਪਣੇ ਕਿਸਾਨੀ ਦੀਆਂ ਗੱਲਾਂ। ਤੇ ਚਲੋ ਹੁਣ ਸਮਾਂ ਨਾ ਬਰਬਾਦ ਕਰੀਏ, ਤੁਹਾਨੂੰ ਪਿੰਡ ਦਿਖਾਉਣਾ ਅੱਗੇ ਜਾ ਕੇ। ਤੇ ਕਿੱਦਾਂ ਦੀ ਵੀਡੀਓ ਲੱਗੀ, ਕਿਹੜੇ ਕਿਹੜੇ ਪਿੰਡ ਤੋਂ ਵੇਖਣ ਦੇ ਜ਼ਰੂਰ ਦੱਸਿਓ। ਅੱਜ ਕੰਮ ਪੂਰਾ ਸ਼ਾਰਪ ਹੋਣਾ ਕਿਉਂਕਿ ਇੱਕ ਪੇਂਡੂ ਜਾਂ ਬਟਾਲੇ ਵਾਲਾ ਤੁਹਾਡੇ ਕੋਲ ਪਹੁੰਚ ਗਿਆ। ਆਜੋ ਬਾਬੇ, ਫਿਰ ਕਰਦੇ ਆਂ ਗੱਲਾਂ ਬਾਤਾਂ ਕੁਦਰਤੀ ਤੇ ਦਿਖਾਉਂਦੇ ਤੁਹਾਨੂੰ ਕਿਹੜਾ ਕਿਹੜਾ ਪਿੰਡ ਆਉਂਦਾ। ਆ ਦੇਖਿਓ ਹੁਣ ਬਾਬਿਓ, ਕਿੱਡੇ ਕਿੱਡੇ ਸੋਹਣੇ ਪਿੰਡ ਆ, ਪਿੰਡਾਂ ਦੇ ਨਾਮ ਆ, ਪਿੰਡਾਂ ਦੀਆਂ ਸੜਕਾਂ। ਹਰ ਪਿੰਡ ਵਿੱਚ ਤੁਹਾਨੂੰ ਇੱਕ ਚਰਚ ਵੇਖਣ ਨੂੰ ਮਿਲੂਗੀ, ਹਰ ਪਿੰਡ ਵਿੱਚ ਤੁਹਾਨੂੰ ਸਕੂਲ ਵੇਖਣ ਨੂੰ ਮਿਲੂਗਾ, ਡਿਸਪੈਂਸਰੀ ਵੇਖਣ ਨੂੰ ਮਿਲੂਗੀ, ਵੱਡੀਆਂ ਵੱਡੀਆਂ ਗੱਡੀਆਂ, ਲੱਕੜ ਦੇ ਕੰਮ, ਕਈ ਕੁਝ ਤੁਹਾਨੂੰ ਵੇਖਣ ਨੂੰ ਮਿਲੂਗਾ। ਆਹ ਦੇਖਿਓ, ਜੁੜੇ ਰਹੋ ਮੇਰੇ ਨਾਲ। ਤੇ ਇਹੋ ਜਿਹੀਆਂ ਚੀਜ਼ਾਂ ਨਾ ਤੁਹਾਨੂੰ ਨੇਚਰ ਕਿਸੇ ਨੇ ਨਹੀਂ ਦਿਖਾਲਣੀਆਂ। ਕੋਸ਼ਿਸ਼ ਕਰੀਦੀ ਆਪਣੇ ਭਰਾਵਾਂ ਨੂੰ ਇਹੋ ਜਿਹੀ ਚੀਜ਼ ਦਿਖਾ ਲਈ। ਆ ਵੇਖੋ, ਪੰਜਾਹ ਤੀਹ ਦੀ ਸਪੀਡ ਆ, ਪੂਰਾ ਆਪਣੇ ਕਹਿੰਦੇ ਵੀ ਜਿੱਦਾਂ ਕਹਿ ਲਓ ਕਿ ਸ਼ਹਿਰਾਂ ਵਾਲਾ ਮਾਹੌਲ ਆ। ਆਹ ਦੇਖੋ, ਘੁੰਮਣ ਫਿਰਨ ਦੇ ਸ਼ੌਕੀਨ ਜਿਹੜੇ ਆ, ਗੱਡੀਆਂ ਦੇ ਪਿੱਛੇ ਟਰਾਲੀਆਂ ਪਾਈ ਫਿਰਦੇ ਆ। ਹਾਂ, ਕਿਆ ਬਾਤਾਂ ਜੀ, ਕਿਆ ਬਾਤਾਂ। ਵੇਖੋ ਕਿੰਨੇ ਰੁੱਖ ਵੱਡੇ ਤੋਂ ਵੱਡੇ ਲਾਏ ਆ, ਕਿੰਨੇ ਫੁੱਲ ਬੂਟੇ ਲਾਏ ਆ। ਹਰ ਘਰ ਦੇ ਵਿੱਚ ਤੁਹਾਨੂੰ ਗਾਰਡਨ ਵੇਖਣ ਨੂੰ ਮਿਲੂਗੀ, ਵੱਡੀ ਗੱਡੀ ਵੇਖਣ ਨੂੰ ਮਿਲੂਗੀ। ਸੌਖੇ ਆ ਪਿੰਡਾਂ ਦੇ ਲੋਕ ਵੀ ਸੌਖੇ ਆ। ਤੇ ਪੁਰਾਣੇ ਤੋਂ ਪੁਰਾਣੇ ਘਰ ਆ ਹਿਟਲਰ ਦੇ ਵੇਲੇ ਦੇ। ਵੇਖੋ ਅਸਮਾਨ ਨੂੰ ਛੂੰਹਦੀਆਂ ਬਿਲਡਿੰਗਾਂ। ਤੇ ਹਰ ਪਿੰਡ ਦਾ ਨਾਂ ਲਿਖਿਆ ਹੋਇਆ, ਕਿਹੜੇ ਪਿੰਡ ਨੂੰ ਕਿੱਦਾਂ ਸੜਕ ਜਾਂਦੀ ਹੈ, ਕਿੱਦਾਂ ਕਿੱਦਾਂ ਮਾਹੌਲ ਆ। ਤੇ ਇਹੋ ਜਿਹੀਆਂ ਵੀਡੀਓ ਨੂੰ ਲਾਈਕ ਫੋਲੋ ਜ਼ਰੂਰ ਜ਼ਰੂਰ ਕਰਿਓ। ਇਹ ਜਿਹੜੇ ਅੱਠ ਦਸ ਪਿੰਡ ਕਹੇ ਸੀ ਨਾ, ਇਹ ਅੱਗੇ ਆਈ ਜਾਣੇ ਆ। ਤੇ ਆਹ ਵੇਖੋ, ਵੋਟਾਂ ਇੱਥੇ ਵੀ ਚੱਲਣ ਡੀਆਂ। ਹਰ ਪਿੰਡ ਲੰਘਣ ਤੋਂ ਬਾਅਦ ਬਾਬਿਓ ਜਿੱਦਾਂ ਕਹਿ ਲੈਂਦੇ ਆ ਕਿ ਖੇਤ ਆਉਂਦੇ ਆ। ਤੇ ਕਹਿੰਦੇ ਨੇ ਨਾ ਟਰੈਕਟਰਾਂ 'ਤੇ ਲਿਖਿਆ ਹੁੰਦਾ ਖੇਤਾਂ ਦਾ ਰਾਜਾ। ਤੇ ਕਦੇ ਕਦੇ ਟਰੈਕਟਰ ਵੀ ਤੁਹਾਨੂੰ ਮਹਿੰਗੇ ਤੋਂ ਮਹਿੰਗੇ ਦਿਖਾ ਲਾਂਗੇ। ਹੁਣ ਸਰ੍ਹੋਂ ਦੀ ਫਸਲ ਵੱਢੀ ਆ, ਕਣਕ ਵੱਢੀ ਇਹਨਾਂ ਨੇ, ਤਿੰਨ ਚਾਰ ਫਸਲਾਂ ਹੁਣ ਵੱਢੀਆਂ। ਤੇ ਆਹ ਘਾਹ ਵੱਢਿਆ, ਘਾਹ ਫੇਰ ਹੋ ਗਿਆ। ਆਹ ਘੋੜਿਆਂ ਦਾ ਤਬੇਲਾ ਵਾ ਬਾਬਿਓ, ਜਿੱਥੇ ਅਸੀਂ ਲਾਗੇ ਜਾਣ ਲੱਗੇ ਨਾ। ਆਹ ਦੇਖਿਓ ਅੱਗੇ, ਆਹ ਦੇਖੋ, ਇਹ ਘੋੜਿਆਂ ਦਾ ਤਬੇਲਾ ਵਾ, ਇੱਥੇ ਘੋੜੇ ਚੁਗਦੇ ਆ, ਨਾਲ ਸੇਬਾਂ ਦੇ ਬੂਟੇ ਆ। ਚੰਗਾ ਮੇਰੇ ਵੀਰ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ, ਲਾਈਕ, ਫੋਲੋ, ਸ਼ੇਅਰ ਕਰਿਓ। ਰੱਬ ਰਾਖਾ, ਧੰਨਵਾਦ।